ਸੇ ਖਾਲੇ ਤੱਕ ਇੰਜੇ ਬੈਠਾ ਹੈ ਤੁਹਾਨੂੰ ਕਿਹਾ ਸੀ ਕੇਸ ਦੇ ਵਾੜ ਲਾ ਦਿਓ ਮੇਰੇ ਹੁਕਮ ਦੀ ਤਾਮਿਲ ਕਿਉਂ ਨਹੀਂ ਹੋਈ ਹਜ਼ੂਰ ਕੋਈ ਵੀ ਨਾਈ ਸਿੱਖ ਦੇ ਕੇਸ ਕੱਟਣ ਨੂੰ ਤਿਆਰ ਨਹੀਂ ਹੁੰਦਾ ਉਹਨਾਂ ਨੂੰ ਤਾਰੂ ਸਿੰਘ ਤੋਂ ਪੈ ਆਉਂਦਾ ਹੈ ਔਰ ਤੁਹਾਹੀ ਪਾਪ ਆ ਰੋਂਦੇ ਨੇ ਕਾਲ ਕੋਠਰੀ ਚ ਪਾ ਦਿਓ ਸਾਰਿਆਂ ਨੂੰ ਜਲਦੀ ਜਲਦੀ ਲਾਡ ਬੁਲਾਓ ਐਸੀ ਖੋਪਰੀ ਲਾ ਦਿਓ ਮੈਂ ਇਸ ਤੇ ਸਰ ਤੇ ਕੇਸ ਵੇਖਣਾ ਨਹੀਂ ਚਾਹਦਾ ਕਿਉਂ ਜ਼ਕਰੀਆ ਖਾਨ ਦੇਖ ਲਿਆ ਮੇਰੇ ਗੁਰੂ ਦੀ ਰਹਿਮਤ ਨੂੰ ਮੇਰੀ ਸਿੱਖੀ ਕਿਸ ਨਾਲ ਤੋੜ ਨਿਵੇਗੀ ਪੂਰੇ ਗੁਰੂ ਦੇ ਸਿੱਖ ਦਾ ਬਚਨ ਪੂਰਾ ਹੁੰਦਾ ਜੁ ਦੁਨੀਆ ਦੇਖੇਗੀ ਤੇ ਤੇਰਾ ਮੂੰਹ ਦին ਦੁਨੀਆ ਵਿੱਚ ਕਾਲਾ ਹੋਵੇਗਾ ਹੁਕਮ ਦੀ ਤਾਮੀਲ ਹੋ ਸਤਗੁਰ ਆ ਕੇ ਸਿਸ ਪੇਟ ਦਿਉ ਜੇ ਸਤਗੁਰ ਸੱਚੇ ਭਵੈ ਸਿਰ ਚਾਵੇ ਤਾਂ ਚਾਵੇ ਮੇਰਾ ਸਿੱਖੀ ਸਿੱਧਕ ਨਾ ਜਾਵੇ ਇੱਕ ਹੀ ਕਰ ਰਹੇ ਹੋ ਤੇਰਾ ਖੋਪੜ ਉਤਾਰਿਆ ਜਾਣਾ ਜਦ ਰੰਬੀ ਤੇਰੇ ਸਿਰ ਵਿੱਚ ਖੁੱਬੇਗੀ ਤਰਦਨਾ ਤੜਫੇਗਾ ਸਾਡੇ ਕੰਮ ਚ ਵਿਗਨ ਪਾਏਗਾ ਪਿਆਰਿਓ ਮੈਂ ਸਿੰਘ ਕੋਈ ਪੇਡ ਬੱਕਰੀ ਨਹੀਂ ਜਿਸ ਨੂੰ ਹਲਾਲ ਕਰਨ ਲੱਗਿਓ ਅੱਜ ਮੇਰਾ ਆਪਣੇ ਇਸ਼ਟ ਤੋਂ ਕੁਰਬਾਨ ਹੋਣ ਦਾ ਸੁਪਾਗ ਭਰਿਆ ਦਿਨ ਹੈ ਤੁਸੀਂ ਆਪਣਾ ਕੰਮ ਸ਼ੁਰੂ ਕਰੋ ਮੈਨੂੰ ਆਪਣੇ ਗੁਰੂ ਦੇ ਚਰਨਾਂ ਵਿੱਚ ਜੁੜਨ ਦਿਓ ਤਾਰੂ ਸਿੰਘ ਖੋਪੜੀ ਲੁਹਾਣੀ ਕੋਈ ਖੇਡ ਨਹੀਂ ਇਹ ਅੱਜ ਤੱਕ ਦੀ ਸਭ ਤੋਂ ਭਿਆਨਕ ਮੌਤ ਹੋਵੇਗੀ ਹਾਲੇ ਵੀ ਮੌਕਾ ਲਖਪਤ ਰਾਏ ਇਹ ਮੇਰੇ ਗੁਰੂ ਦੀ ਬਖਸ਼ਿਸ਼ ਹੈ ਜੋ ਮੈਨੂੰ ਸਦਕ ਦੇ ਸਿਖਰ ਦੇ ਇਮਤਿਹਾਨ ਵਾਸਤੇ ਚੁਣਿਆ ਹੈ ਅੱਜ ਦੁਨੀਆ ਦੁਸ਼ਟ ਰਾਜ ਦੇ ਜ਼ੁਲਮ ਦਾ ਸਿਖਰ ਦੇਖੇਗੀ। ਔਰ ਸਿੱਖੀ ਸਦਕ ਇਸ ਜ਼ੁਲਮ ਨੂੰ ਫਿੱਕਾ ਪਾ ਦੇਵੇਗਾ। ਹੁਣ ਪੌਤੀ देर ਨਾ ਕਰੋ। ਔਰ ਆਪਣੇ ਕਿਰਦਿਆਂ ਨੂੰ ਕੰਮ ਲਗਾਓ। ਮੈਂ ਆਪਣੇ ਕੰਮ ਲਗਦਾ ਹਾਂ। ਇੱਕ ਓੰਕਾਰ ਸਤਨਾਮ ਤਰਤਾ ਪੁਰਖ ਨਿਰਭਉ ਨਿਰਵੈਰ ਬਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ

ਉਹਨਾਂ ਨੂੰ ਕਿਲੇ ਦੇ ਬਾਹਰ ਖਾਈ ਵਿੱਚ ਸੁੱਟ ਦਿੱਤਾ ਗਿਆ ਮੌਕਾ ਦੇਖ ਕੇ ਸ਼ਹਿਰ ਦੇ ਸਿੱਖ ਤੇ ਹਿੰਦੂ ਭਾਈ ਸਾਹਿਬ ਨੂੰ ਧਰਮਸ਼ਾਲਾ ਲਿਆਏ ਉਹਨਾਂ ਦੇ ਜ਼ਖਮਾਂ ਨੂੰ ਨਿਮਨਲ ਧੋ ਕੇ ਸਿਰ ਤੇ ਪੱਟੀ ਬੰਨ੍ਹ ਦਿੱਤੀ ਕੋਈ ਹੋਰ ਉਪਚਾਰ ਕਰਨ ਤੋਂ ਭਾਈ ਸਾਹਿਬ ਨੇ ਮਨਾ ਕਰ ਦਿੱਤਾ ਅਤੇ ਗੁਰਬਾਣੀ ਪਾਠ ਜਾਂ ਨਾਮ ਸਿਮਰਨ ਵਿੱਚ ਜੁੜੇ ਰਹੇ ਉਸੇ ਰਾਤ ਜ਼ਕਰੀਆ ਖਾਨ ਦਾ ਪੇਸ਼ਾਬ ਬੰਦ ਹੋ ਗਿਆ ਕਿਸੇ ਹਕੀਮ ਵੈਦ ਦੀ ਦਵਾਈ ਦਾਰੂ ਯਾ ਪੀਰ ਫਕੀਰ ਦੇ ਟੋਟਕਿਆਂ ਨਾਲ ਆਰਾਮ ਨਾ ਆਇਆ ਤਾਂ ਭਾਈ ਸੁਬੇਕ ਸਿੰਘ ਨੂੰ ਭਾਈ ਤਾਰੂ ਸਿੰਘ ਜੀ پاس ਮਾਫੀ ਮੰਗਣ ਲਈ ਭੇਜਿਆ ਪਰ ਭਾਈ ਸਾਹਿਬ ਅੰਦਰ ਧਿਆਨ ਸਨ ਇਸ ਲਈ ਦਲ ਖਾਲਸੇ ਸੰਮੁਖ ਬੇਨਤੀ ਕੀਤੀ ਗਈ ਸਾਰੀ ਵਿਥਿਆ ਸੁਣ ਕੇ ਖਾਲਸੇ ਨੇ ਹੁਕਮ ਕੀਤਾ ਕਿ ਭਾਈ ਤਾਰੂ ਸਿੰਘ ਦੇ ਬਚਨ ਅਟਲ ਹਨ ਜ਼ਕਰੀਆ ਖਾਨ ਦਾਨਤਾ ਗਿਆ ਹੈ ਪਰ ਜੇਕਰ ਭਾਈ ਸਾਹਿਬ ਦੀ ਜੁੱਤੀ ਉਸ ਦੇ ਸਿਰ ਵਿੱਚ ਮਾਰੀ ਜਾਏ ਤਾਂ ਉਸ ਦਾ ਪੇਸ਼ਾਬ ਖੁੱਲ ਸਕਦਾ ਹੈ ਇਸ ਤਰ੍ਹਾਂ ਹੀ ਹੋਇਆ 21 ਦਿਨ ਜ਼ਕਰਿਆ ਖਾਨ ਦੇ ਸਿਰ ਵਿੱਚ ਜੁੱਤੀਆਂ ਪੈਂਦੀਆਂ ਰਹੀਆਂ ਤੇ ਪੇਸ਼ਾਬ ਆਉਂਦਾ ਰਿਹਾ 22ਵੇਂ ਦਿਨ ਉਸ ਦੀ ਮੌਤ ਹੋ ਗਈ 22 ਦਿਨ ਪਾਈਤਾਰੂ ਸਿੰਘ ਬਿਨਾਂ ਖੋਪੜੀ ਦੇ ਗੁਰੂ ਚਰਨਾਂ ਵਿੱਚ ਲਿਵ ਜੋੜ ਕੇ ਜਿਉਂਦੇ ਰਹੇ ਜ਼ਕਰਿਆ ਖਾਨ ਦੀ ਮੌਤ ਦੀ ਖਬਰ ਸੁਣ ਕੇ ਫਤਿਹ ਬੁਲਾਈ ਅਤੇ ਪ੍ਰਾਣ ਤਿਆਗ ਦਿੱਤੇ